ਨਾਸ਼ਕ। ਹਰ ਗੋਬਿੰਦ ਸ਼ੁਭ ਸਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋ ਤਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਤਾਰ। ਏਕ ਓੰਕਾਰਾ ਸਤਿਗੁਰੂ ਤਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਚਾਰਤ ਛਾਂਗ ਉਜਾੜ ਮਹਿ ਵਿਚਰਤ ਹੁਤੋ ਅਯਾਲ। ਕੂਪ ਗਿਰਾਇਓ ਬੇਨਵਾ ਤਿਨ ਦੇਖਿਓ ਤਿਸ ਕਾਲ।
ਚਾਰਤ ਛਾਂਗ ਉਜਾੜ ਮਹਿ ਵਿਚਰਤ ਹੁਤੋ ਅਯਾਲ। Waheguru ਜੀ ਕਾ khalsa, waheguru ਜੀ ਕੀ ਫਤਿਹ।
ਜੀ ਕਾ khalsa, waheguru ਜੀ ਕੀ ਫਤਿਹ। ਪਤਿਤ ਪਾਵਨ ਦੀਨਾ ਬੰਧੂ ਭਗਤ ਵਛਲ, ਕਿਰਪਾ ਦੇ ਖਜ਼ਾਨੇ, ਜਾਗਦੀ ਜੋਤ, ਦਸਾਂ ਹੀ ਪਾਤਸ਼ਾਹੀਆਂ ਦਾ ਸਰੂਪ ਧੰਨ ਧੰਨ srigurugranthsahibji ਮਹਾਰਾਜ, ਇਹਨਾਂ ਦੀ ਛਤਰ ਛਾਇਆ ਹੇਠ ਆਪਾਂ ਸਰਬੱਤ ਸੰਗਤ ਨੂੰ ਜੋ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਸੰਧਿਆ ਦੇ ਦੀਵਾਨ ਸਮੇਂ ਜੋ ਨਿੱਤ ਦੀ ਮਰਿਆਦਾ ਦੇ ਅਨੁਸਾਰ ਗੁਰ ਇਤਿਹਾਸ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਜੋ ਪਿਛਲੇ ਦਿਨ ਬੀਤੀ ਪ੍ਰਸੰਗ ਚੱਲ ਰਿਹਾ ਸੀ ਕਿ ਜੋ ਮਾਤਾ ਸੁੰਦਰੀ ਜੀ ਨੇ ਪੁੱਤਰ ਅਜੀਤ ਸਿੰਘ ਦੀ ਪਾਲਣਾ ਕੀਤੀ ਸੀ ਤੇ ਜੋ ਪੁੱਤਰ ਹੈ ਉਹ ਕਪੁੱਤਰ ਨਿਕਲਿਆ। ਸਤਿਗੁਰੂ ਜੀ ਨੇ ਮਾਤਾ ਜੀ ਨੂੰ ਪਹਿਲਾਂ ਹੀ ਬਚਨ ਕੀਤੇ ਸਨ ਕਿ ਇਹ ਜੋ ਪੁੱਤਰ ਹੈ ਇਹ ਅੱਗੇ ਜਾ ਕੇ ਤੁਹਾਨੂੰ ਬਹੁਤ ਹੀ ਦੁੱਖ ਦੇਵੇਗਾ। ਮਾਤਾ ਜੀ ਉਹਨਾਂ ਬਚਨਾਂ ਨੂੰ ਫਿਰ ਚੇਤੇ ਕਰਕੇ ਹੁਣ ਹਿਰਦੇ ਦੇ ਵਿੱਚ ਬੜਾ ਵੈਰਾਗ ਵੀ ਕਰਦੇ ਹਨ। ਮਾਤਾ ਜੀ ਨੇ ਜੋ ਪੁੱਤਰ ਅਜੀਤ ਸਿੰਘ ਹੈ ਉਹਨੂੰ ਕਿਹਾ ਵੀ ਮੇਰੇ ਮੱਥੇ ਨਾ ਲੱਗੀ, ਨਾ ਹੀ ਅਸੀਂ ਤੇਰੇ ਮੱਥੇ ਲੱਗਾਂਗੇ। ਮਾਤਾ ਜੀ ਨੇ ਤੇ ਇੱਥੋਂ ਤੱਕ ਕਿਹਾ ਕਿ ਅਸੀਂ ਹੁਣ ਜਿਸ ਸ਼ਹਿਰ ਵਿੱਚ ਅਸੀਂ ਵਸ ਰਹੇ ਹਾਂ, ਇਸ ਸ਼ਹਿਰ ਨੂੰ ਅਸੀਂ ਛੱਡ ਕੇ ਚਲੇ ਜਾਵਾਂਗੇ। ਪਰ ਉੱਥੋਂ ਦੇ ਸਿੱਖਾਂ ਨੇ ਮਾਤਾ ਜੀ ਨੂੰ ਕਿਹਾ, ਸਾਡਾ ਕੀ ਕਸੂਰ ਹੈ, ਇਹ ਤਾਂ ਦੱਸਣਾ ਕਰੋ ਆਪ ਜੀ, ਅਸੀਂ ਕਿਸ ਪਾਸੇ ਜਾਵਾਂਗੇ। ਮਾਤਾ ਜੀ ਨੇ ਉਹਨਾਂ ਸਿੱਖਾਂ ਦੀ ਬੇਨਤੀ ਸੁਣੀ, ਸਿੱਖ ਸੰਗਤ ਦੀ। ਫਿਰ ਸਿੱਖ ਸੰਗਤ ਨੇ ਫੈਸਲਾ ਕੀਤਾ, ਮਾਤਾ ਜੀ ਨੂੰ ਇੱਕ ਨਵਾਂ ਘਰ ਬਣਾ ਕੇ ਦਿੱਤਾ। ਮਾਤਾ ਜੀ ਫਿਰ ਉਸ ਮਹਿਲ ਦੇ ਵਿੱਚ ਜਾ ਕੇ ਰਹਿਣ ਲੱਗੇ। ਫਿਰ ਕੁਝ ਸਮੇਂ ਬਾਅਦ ਜੋ ਅਜੀਤ ਸਿੰਘ ਪੁੱਤਰ ਸੀ, ਉਹ ਰੋਜ਼ ਹੀ ਆ ਕੇ ਘਰ ਦੇ ਬਾਹਰ ਜੋ ਡਿਉਢੀ ਸੀ ਉੱਥੇ ਆ ਕੇ ਖੜ੍ਹਾ ਹੋ ਜਾਂਦਾ ਸੀ। ਮਾਤਾ ਨੂੰ ਕੁਝ ਤਰਸ ਆਇਆ।
ਮਾਤਾ ਜੀ ਨੇ ਕਿਹਾ ਵੀ ਮੈਂ ਇਸ ਦੇ ਮੱਥੇ ਤਾਂ ਨਹੀਂ ਲੱਗਾਂਗੀ, ਪਰ ਇਹ ਜੋ ਵੀ ਮੰਗਦਾ ਇਸ ਨੂੰ ਦੇ ਦੇਣਾ ਕਰੋ। ਪੁੱਤਰ ਆ ਕੇ ਦਰਵਾਜ਼ੇ ਦੇ ਅੱਗੇ ਖੜ੍ਹਦਾ, ਬੇਨਤੀ ਕਰਦਾ, ਜਿਸ ਵੀ ਚੀਜ਼ ਦੀ ਚੀਜ਼ ਦੀ ਉਸ ਨੂੰ ਲੋੜ ਹੁੰਦੀ ਉਹ ਆ ਕੇ ਮੰਗਦਾ ਤੇ ਉਸ ਨੂੰ ਉਹ ਚੀਜ਼ ਪ੍ਰਾਪਤ ਹੋ ਜਾਂਦੀ। ਤੇ ਇਸੇ ਹੀ ਤਰ੍ਹਾਂ ਇੱਕ ਜੋ ਫਕੀਰ ਸੀ ਉਹ ਉਸ ਦੇ ਪਿੱਛੇ ਲੱਗ ਗਿਆ, ਜੋ ਪੁੱਤਰ ਅਜੀਤ ਸਿੰਘ ਸੀ ਉਸ ਦੇ ਪਿੱਛੇ ਲੱਗ ਗਿਆ। ਉਹ ਨਾਲ ਹੀ ਆਉਂਦਾ, ਉਸ ਦਾ ਪਿੱਛਾ ਨਾ ਛੱਡਦਾ, ਰਾਤ ਦਿਨ ਹੀ ਉਸ ਦੇ ਪਿੱਛੇ ਪਿੱਛੇ ਰਹਿੰਦਾ। ਉਹ ਪੁੱਤਰ ਨੇ ਜੋ ਅਜੀਤ ਸਿੰਘ ਨੇ, ਉਸ ਦੇ ਜੋ ਚੇਲੇ ਸਨ, ਉਹਨੇ ਆਪਣੇ ਚੇਲਿਆਂ ਨੂੰ ਕਹਿ ਕੇ ਉਸ ਫਕੀਰ ਨੂੰ ਮਰਵਾ ਦਿੱਤਾ। ਇੱਕ ਖੂਹ ਦੇ ਵਿੱਚ ਮਾਰ ਕੇ ਉਸ ਨੂੰ ਸੁੱਟ ਦਿੱਤਾ ਗਿਆ। ਤੇ ਫਿਰ ਉਹਨਾਂ ਨੇ ਜਿਨ੍ਹਾਂ ਨੇ ਮਾਰਿਆ ਸੀ ਉਹ ਮਾਰ ਕੇ ਆਪੋ ਆਪਣੇ ਘਰੇ ਆ ਗਏ ਤੇ ਜੋ ਫਕੀਰ ਦੇ ਚੇਲੇ ਸਨ ਉਹ ਫਕੀਰ ਦੀ ਭਾਲ ਕਰਨ ਲੱਗੇ, ਪਰ ਉਹਨਾਂ ਨੂੰ ਫਕੀਰ ਕਿਤੇ ਨਾ ਦਿਸ ਰਿਹਾ ਸੀ। ਇਸ ਪ੍ਰਕਾਰ ਉਹ ਭਾਲ ਕਰਦੇ ਹੋਏ ਸ਼ਹਿਰਾਂ ਦੇ ਵਿੱਚ, ਘਰ ਘਰ ਦੇ ਵਿੱਚ ਪੁੱਛਦੇ ਹਨ ਕਿ ਇੱਕ ਜੋ ਬੇਨਵਾ ਫਕੀਰ ਹੈ ਉਹਨੂੰ ਤਾਂ ਨਹੀਂ ਤੁਸੀਂ ਵੇਖਿਆ ਕਿਤੇ। ਇਸ ਪ੍ਰਕਾਰ ਉਹ ਥਾਂ ਥਾਂ ਭਾਲ ਕਰਦੇ ਫਿਰਦੇ ਹਨ। ਇੱਧਰ ਜੋ ਅਜੀਤ ਸਿੰਘ ਹੈ ਰੋਜ਼ ਆ ਕੇ ਮਾਤਾ ਦੇ ਘਰ ਦੇ ਮਹਿਲ ਅੱਗੇ ਖੜ੍ਹ ਜਾਂਦਾ ਹੈ। ਜਿਸ ਪ੍ਰਕਾਰ ਜੋ ਅੱਗੇ ਪ੍ਰਸੰਗ ਆ ਰਿਹਾ ਹੈ, ਆਪਾਂ ਸਾਰੇ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨਾ ਕਰੀਏ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਚਾਰ ਦਸ਼ਾਂਗ ਉਜਾੜ ਮਹ ਵਿਚਰਤ ਹੁਤੋ ਆਲ।
ਜੋ ਇੱਕ ਉਜਾੜੀ ਸੀ, ਉਜਾੜ ਦੇ ਵਿੱਚ ਬੱਕਰੀਆਂ ਚਾਰਦਾ ਹੋਇਆ ਫਿਰ ਰਿਹਾ ਸੀ।
ਕੂਪ ਗਿਰਾਇਓ ਬੇਨਵਾ ਤਿਨ ਦੇਖਿਓ ਤਿਸ ਕਾਲ।
ਉਸ ਨੇ ਉਸ ਸਮੇਂ ਖੂਹ ਦੇ ਵਿੱਚ ਉਸ ਬੇਨਵੇ ਜੋ ਫਕੀਰ ਨੂੰ ਡਿੱਗਦਿਆਂ ਹੋਇਆ ਵੇਖ ਲਿਆ।
ਚੌਪਈ ਭਿਖਿਓ ਬੇਨਵਾ ਖੋਜਨ ਕਰੈ, ਧਰਤ ਸ਼ੋਕ ਉਰ ਇਤ ਉਤ ਫਿਰੈ।
ਉਸ ਨੇ ਵੇਖਿਆ ਕਿ ਜੋ ਇੱਕ ਬੇਨਵਾ ਫਕੀਰ ਹੈ ਜਿਸ ਨੂੰ ਇਹ ਲੱਭ ਰਹੇ ਹਨ, ਜੋ ਵੱਡਾ ਦੁੱਖ ਧਾਰ ਕੇ ਇੱਧਰ ਉੱਧਰ ਉਸ ਨੂੰ ਲੱਭਦੇ ਫਿਰਦੇ ਹਨ।
ਤੋਹਿ ਬਤਾਵੋ ਕਹਤ ਅਇਆਲੀ, ਪ੍ਰਾਨ ਹਾਨ ਕਰ ਦੀਨ ਸਕਾਲੀ।
ਉਹ ਉਜਾੜੀ ਕਹਿਣ ਲੱਗਾ, ਤੁਹਾਨੂੰ ਮੈਂ ਦੱਸਦਾ ਹਾਂ, ਕੱਲ੍ਹ ਹੀ ਮੈਂ ਉਸ ਨੂੰ ਵੇਖਿਆ ਹੈ, ਉਸ ਨੂੰ ਮਾਰ ਕੇ ਉਹ ਖੂਹ ਦੇ ਵਿੱਚ ਸੁੱਟ ਦਿੱਤਾ ਹੈ।
ਸਿੰਘਨ ਤੇ ਮੈਂ ਡਰਾਂ ਵਡੇਰਾ, ਨਹੀਂ ਬਚਾਏ ਹੋਏ ਗੋ ਮੇਰਾ।
ਮੈਂ ਤਾਂ ਸਿੰਘਾਂ ਤੋਂ ਬਹੁਤ ਡਰਦਾ ਹਾਂ, ਹੁਣ ਮੇਰਾ ਕੋਈ ਬਚਾਅ ਨਹੀਂ ਹੋਵੇਗਾ।
ਏਆਂਤੇ ਮੈਂ ਨਹ ਕਰਤ ਬਤਾਵਨ, santheya ਪ੍ਰਾਤ ਅਚਾਨਕ ਕਾਵਨ।
ਕਹਿੰਦਾ ਹੈ, ਇਸ ਕਰਕੇ ਮੈਂ ਨਹੀਂ ਦੱਸਦਾ ਸੀ, ਸ਼ਾਮ ਜਾਂ ਸਵੇਰੇ ਮੈਨੂੰ ਕਿਸੇ ਵੇਲੇ ਵੀ ਅਚਾਨਕ ਮਾਰ ਦੇਣਗੇ।
ਧੀਰ ਬੇਨਵੇ ਦਈ ਕਨੇਰੇ, ਹਮ ਸਭ ਰਹ ਸੰਗ ਹੀ ਤੇਰੇ।
ਜੋ ਫਕੀਰ ਸੀ ਉਸ ਨੂੰ ਬਹੁਤ ਹੀ ਧੀਰਜ ਦਿੱਤਾ, ਅਸੀਂ ਸਾਰੇ ਤੇਰੇ ਨਾਲ ਹੀ ਰਹਾਂਗੇ।
ਮਾਰਨ ਦੇਹ ਨਹੀਂ ਕਿਸ ਭਾਂਤ, ਰਖਿਆ ਕਰਤ ਰਹਾ ਦਿਨ ਰਾਤ।
ਕਹਿੰਦੇ ਤੈਨੂੰ ਕਿਸੇ ਪ੍ਰਕਾਰ ਵੀ ਮਾਰ ਨਹੀਂ ਦੇਵਾਂਗੇ, ਦਿਨ ਰਾਤ ਤੇਰੀ ਰੱਖਿਆ ਕਰਦੇ ਰਹਾਂਗੇ।
ਦਿਓ ਦਿਲਾਸਾ ਸਰਬ ਪ੍ਰਕਾਰਾ, ਸੋ ਲੈ ਗਮਨਿਓ ਬੀਚ ਉਜਾਰ।
ਉਹ ਜੋ ਉਜਾੜੀ ਸੀ ਉਸ ਨੂੰ ਸਰਬ ਪ੍ਰਕਾਰ ਦਾ ਜੋ ਦਿਲਾਸਾ ਦਿੱਤਾ, ਫਿਰ ਉਹਨੂੰ ਨਾਲ ਲੈ ਕੇ ਉਜਾੜ ਦੇ ਵਿੱਚ ਚਲੇ ਗਏ।
ਜਿਸ ਥਲ ਮਾਰ ਕੂਪ ਮਹਿ ਡਾਰਾ, ਪਰਿਓ ਮਰਿਓ ਤਹ ਸਭਨ ਨਿਹਾਰਾ।
ਤੇ ਜਿਸ ਥਾਂ ਦੇ ਉੱਤੇ ਮਾਰ ਕੇ ਸੁੱਟਿਆ ਸੀ, ਫਿਰ ਉਹ ਜੋ ਉਜਾੜੀ ਸੀ ਉੱਥੇ ਉਹਨਾਂ ਨੂੰ ਲੈ ਗਿਆ।
ਮਿਲ ਕਰ ਬ੍ਰਿੰਧਨ ਤਬਹ ਨਿਕਾਰਾ, ਲਿਓ ਉਠਾਏ ਰਾਰ ਬਹੁ ਡਾਰਾ।
ਤੇ ਫਿਰ ਉਹਨਾਂ ਨੇ ਜਾ ਕੇ ਉੱਥੇ ਵੇਖਿਆ ਜੋ ਫਕੀਰ ਦੀ ਲਾਸ਼ ਨੂੰ ਉਸ ਖੂਹ ਦੇ ਵਿੱਚੋਂ ਕੱਢਿਆ ਤੇ ਬਹੁਤ ਹੀ ਉੱਥੇ ਜੋ ਰੌਲਾ ਮਚਾ ਦਿੱਤਾ।
ਪੁਰ ਮਹਿ ਨਰ ਮਿਲ ਗਏ ਸਮੁਦਾਏ, ਦੇਖਤ ਬੋਲਤ ਸੰਗ ਸਿਧਾਏ।
ਤੇ ਨਗਰ ਦੇ ਵਿੱਚ ਜਾ ਕੇ ਹੋਰ ਲੋਕਾਂ ਨੂੰ ਨਾਲ ਲੈ ਕੇ ਵੇਖਦੇ ਹੋਏ, ਬੋਲਦੇ ਹੋਏ, ਇੱਧਰ ਉੱਧਰ ਰੌਲਾ ਪਾਉਂਦੇ ਹੋਏ ਚੱਲਦੇ ਗਏ।
ਪਾਇਓ ਜਾਏ ਦੁਰਗ ਕੇ ਪੌਰ, ਮਿਲੇ ਹਜ਼ਾਰ ਹੋ ਮਾਚਿਓ ਰੌਰ।
ਤੇ ਜੋ ਕਿਲ੍ਹੇ ਦਾ ਦਰਵਾਜ਼ਾ ਸੀ ਉਸ ਦੇ ਅੱਗੇ ਜਾ ਕੇ ਜੋ ਬੇਨਵੇ ਫਕੀਰ ਦੀ ਲਾਸ਼ ਨੂੰ ਉਹਨਾਂ ਨੇ ਜਾ ਕੇ ਲਟਾ ਦਿੱਤਾ।
ਜਿਤਕ ਬੇਨਵੇ ਪੁਰ ਮਹਿ ਤਬਾ, ਦੌਰ ਦੌਰ ਮਿਲ ਕੇ ਤਹ ਸਭਾ।
ਤੇ ਉਸ ਸਮੇਂ ਜਿੰਨੇ ਵੀ ਬੇਨਵੇ ਨਗਰ ਦੇ ਵਿੱਚ ਮੌਜੂਦ ਸਨ, ਉਹ ਦੌੜ ਦੌੜ ਕੇ ਉੱਥੇ ਆ ਕੇ ਮਿਲਦੇ।
ਪਾਤਸ਼ਾਹ ਟਿਕ ਕਰੀ ਪੁਕਾਰ, ਦਿਓ ਬੇਨਵਾ ਸਿੰਘਨ ਮਾਰ।
ਉਹਨਾਂ ਨੇ ਬਾਦਸ਼ਾਹ ਦੇ ਪਾਸ ਜਾ ਕੇ ਸ਼ਿਕਾਇਤ ਕੀਤੀ ਤੇ ਸਿੰਘਾਂ ਨੇ ਇੱਕ ਬੇਨਵੇ ਫਕੀਰ ਨੂੰ ਮਾਰ ਦਿੱਤਾ ਹੈ,
ਨਿਉ ਲੇਂਗੇ ਕਾ ਦਰ ਮਰਾ, ਤਬ ਲਾਉ ਖਾਨ ਪਾਣ ਨ ਕਰਾ।
ਤੇ ਤੁਹਾਡੇ ਪਾਸੋਂ ਅਸੀਂ ਨਿਆਂ ਲਵਾਂਗੇ, ਨਹੀਂ ਤਾਂ ਤੁਹਾਡੇ ਦਰਵਾਜ਼ੇ ਉੱਪਰ ਮਰ ਜਾਵਾਂਗੇ, ਤਦ ਤੱਕ ਅਸੀਂ ਕੁਝ ਵੀ ਨਹੀਂ ਖਾਵਾਂ ਪੀਵਾਂਗੇ।
ਖਰੇ ਪੌਰ ਆਗੇ ਅਰ ਰਾਵਾ, ਅੰਤਰ ਊਚੀ ਧੁਨੀ ਸੁਨਾਵੈ।
ਤੇ ਦਰਵਾਜ਼ੇ ਅੱਗੇ ਖੜੇ ਚਾਂਗਰਾ ਮਾਰਦੇ ਸਨ, ਬਹੁਤ ਉੱਚੀ ਆਵਾਜ਼ਾਂ ਸੁਣਾਉਂਦੇ।
ਸ਼ਾਹੋ ਜੋਗ ਬਾਤ ਪਹਿਚਾਨੀ, ਡਰੇ ਨਾ ਮੁਝ ਤੇ ਕੀਨ ਸੁਹਾਨੀ।
ਤੇ ਬਾਦਸ਼ਾਹ ਨੇ ਬੜੀ ਹੀ ਜੋ ਅਯੋਗ ਗੱਲ ਪਛਾਣੀ, ਮੇਤੋਂ ਡਰਦਾ ਨਹੀਂ ਹੈ, ਵੱਡਾ ਜੋ ਇਸ ਨੇ ਨੁਕਸਾਨ ਕੀਤਾ ਹੈ,
ਇਸ ਕੋ ਹੋਏ ਸਜਾਏ ਅਬ ਭਾਰੀ, ਛੁਟਿਓ ਸੁਖੇਨ ਸੁ ਖਤਾ ਅਗਾਰੀ।
ਇਸ ਨੂੰ ਹੁਣ ਜੋ ਭਾਰੀ ਸਜ਼ਾ ਦੇਵਾਂਗੇ। ਪਹਿਲਾਂ ਇਸ ਨੇ ਜਿਹੜੀ ਜੋ ਗਲਤੀ ਕੀਤੀ ਸੀ
ਸੁਨ ਮਰਾਵਨ ਕੀਨ ਉਚਾਰਨ, ਫਿਰਤ ਸਾਲ ਹਿਤ ਬੀਚ ਬਜਾਰਨ।
ਉਸ ਤੋਂ ਆਸਾਨੀ ਦੇ ਨਾਲ ਛੁਟਕਾਰਾ ਪਾ ਗਿਆ ਸੀ।
ਜੋ ਉਮਰਾਵਾ ਨੇ ਸੁਣ ਕੇ ਕਿਹਾ, ਬਾਜ਼ਾਰਾਂ ਦੇ ਵਿੱਚ ਸੈਰ ਵਾਸਤੇ ਫਿਰਦਾ ਹੈ।
ਸੰਗ ਚੜ੍ਹੇ ਸਾਠਕ ਅਸਵਾਰ, ਊਚ ਆਵਾਜ ਨਕੀਬ ਉਚਾਰ।
ਉਸ ਦੇ ਨਾਲ ਸੱਠ ਸਵਾਰ ਚੜ੍ਹਦੇ ਸਨ। ਉੱਚੀ ਆਵਾਜ਼ ਦੇ ਵਿੱਚ ਅੱਗੇ ਜੋ ਨਕੀਬ ਉਚਾਰਨ ਕਰਦੇ ਸਨ।
ਬਿਖੋ ਪੁਰੀ ਬਸ ਤਰਾਸ ਨ ਮਾਨਾ, ਦੂਰ ਹੋਏ ਚਹਿ ਧੁੰਦ ਉਠਾਨਾ।
ਵੇਖੋ, ਇਸ ਸ਼ਹਿਰ ਦੇ ਵਿੱਚ ਵਸ ਕੇ ਬਾਦਸ਼ਾਹ ਦਾ ਡਰ ਨਹੀਂ ਮੰਨਿਆ। ਜੇ ਬਾਦਸ਼ਾਹ ਦੇ ਡਰ ਦਾ ਹੁੰਦਾ ਤਾਂ ਇਹ ਐਵੇਂ ਫਿਤੂਰ ਖੜਾ ਨਾ ਕਰਦਾ।
ਪਕਰ ਸਜਾਏ ਦੀਜੈ ਗਾਢੀ, ਤਿਸ ਕੇ ਉਰ ਗਰੂਰਤਾ ਬਾਢੀ।
ਇਸ ਨੂੰ ਫੜ ਕੇ ਵੱਡੀ ਸਜ਼ਾ ਦੇਵੋ। ਉਸ ਦੇ ਹਿਰਦੇ ਵਿੱਚ ਜੋ ਹੰਕਾਰ ਹੈ ਬਹੁਤ ਹੀ ਵੱਧ ਰਿਹਾ ਹੈ।
ਸੁਨਤ ਸ਼ਾਹ ਤਬ ਹੁਕਮ ਉਚਾਰਾ, ਤੂਰਨ ਪਹੁੰਚੋ ਸਦਨ ਮਜਾਰਾ।
ਇਹ ਸੁਣ ਕੇ ਬਾਦਸ਼ਾਹ ਨੇ ਫਿਰ ਹੁਕਮ ਕੀਤਾ, ਕਹਿੰਦਾ ਵੀ ਤੁਰੰਤ ਹੀ ਉਸ ਦੇ ਘਰ ਵਿੱਚ ਤੁਸੀਂ ਪਹੁੰਚਣਾ ਕਰੋ
ਪਟ ਸੋ ਹਾਥ ਬੰਦ ਅਗਵਾਰ, ਆਵਹ ਗਰੇ ਕੁਹਾਰੀ ਡਾਰ।
ਤੇ ਕੱਪੜੇ ਨਾਲ ਲੈ ਕੇ ਉਸ ਦੇ ਜੋ ਹੱਥ ਬੰਨ੍ਹ ਲਿਆਉਣਾ ਕਰੋ। ਉਸ ਗਲ ਵਿੱਚ ਜੋ ਕੁਹਾੜੀ ਪਾ ਕੇ ਆਵੇ
ਉਚਿਤ ਸਜਾਏ ਹੋਇ ਹੈ ਤਾਹੀ, ਆਨ ਜਾਏ ਦੇਰ ਨਾਹੀ।
ਤੇ ਉਸ ਨੂੰ ਉਚਿਤ ਸਜ਼ਾ ਦਿੱਤੀ ਜਾਵੇ। ਛੇਤੀ ਜਾ ਕੇ ਉਸ ਨੂੰ ਲਿਆਉਣਾ ਕਰੋ, ਹੁਣ ਦੇਰ ਨਹੀਂ ਹੋਣੀ ਚਾਹੀਦੀ।
ਸੁਨ ਕਾ ਨਰ ਦੌਰੇ ਤਬ ਦੋਏ, ਬੈਠਿਓ ਜਾਏ ਪਹੁੰਚੇ ਸੋਏ।
ਤੇ ਇਹ ਸੁਣ ਕੇ ਜੋ ਮਨੁੱਖ ਦੌੜ ਕੇ ਆਏ ਜਿੱਥੇ ਅਜੀਤ ਸਿੰਘ ਬੈਠਾ ਸੀ,
ਹੁਕਮ ਸ਼ਾਹ ਕੋ ਕਹਿਓ ਕਠੋਰ, ਨਿਕਸੋ ਚਲੋ ਦੁਰਗ ਕੀ ਓਰ।
ਤੇ ਬਾਦਸ਼ਾਹ ਦਾ ਜੋ ਹੁਕਮ ਸੀ ਉਹ ਆ ਕੇ ਉਹਨਾਂ ਨੇ ਸੁਣਾਇਆ ਤੇ ਕਹਿੰਦੇ ਹੁਣੇ ਨਿਕਲ ਕੇ ਕਿਲ੍ਹੇ ਦੇ ਵੱਲ ਚੱਲੋ।
ਹਤਿਓ ਬੇਨਵਾ ਸ਼ਾਹ ਰਿਸਾਇਓ, ਗੁਨਹਗਾਰ ਤੂੰ ਨਿਕਟ ਬੁਲਾਇਓ।
ਕਹਿੰਦੇ ਤੁਸੀਂ ਇੱਕ ਜੋ ਬੇਨਵੇ ਨੂੰ ਮਾਰਿਆ ਹੈ, ਬਾਦਸ਼ਾਹ ਤੁਹਾਡੇ ਉੱਪਰ ਬਹੁਤ ਹੀ ਗੁੱਸਾ ਹੈ,
ਸੁਨ ਕਾ ਤਰਾਸ ਮਾਨ ਘਰ ਫਿਰਿਓ, ਨਹੀਂ ਨਿਕਸ ਕਾ ਜਾਵਨ ਕਰਿਓ।
ਤੂੰ ਗੁਨਹਗਾਰ ਹੈ, ਇਸ ਲਈ ਤੈਨੂੰ ਪਾਸ ਬੁਲਾਇਆ ਹੈ। ਇਹ ਸੁਣ ਕੇ ਡਰ ਮੰਨ ਕੇ ਘਰ ਵਿੱਚ ਹੀ ਰਿਹਾ ਹੈ, ਬਾਹਰ ਨਿਕਲ ਕੇ ਕਿਲ੍ਹੇ ਵੱਲ ਨਾ ਗਿਆ।
ਮੈਂ ਨਹਿ ਚਲਉ ਨਾ ਬੇਨਵ ਮਾਰਾ, ਤੁਹਮਤ ਦੇਤ ਤੂਫਾਨ ਉਠਾਰਾ।
ਕਹਿੰਦਾ ਹੈ ਮੈਂ ਨਹੀਂ ਚੱਲਾਂਗਾ, ਮੈਂ ਨਹੀਂ ਕਿਸੇ ਬੇਨਵੇ ਨੂੰ ਮਾਰਿਆ, ਜੋ ਤੁਸੀਂ ਮੇਰੇ ਉੱਤੇ ਤੋਹਮਤ ਲਾਉਂਦੇ ਹੋ ਫਜ਼ੂਲ ਵਿੱਚ ਹੀ।
ਜਾਏ ਦੁਰਗ ਮਹਾ ਤਿਨਹਿ ਬਤਾਇਓ, ਰਹੇ ਹਕਾਰ ਸੰਗ ਨਹਿ ਆਇਓ।
ਕਹਿੰਦੇ ਹਨ ਕਿ ਕਿਲ੍ਹੇ ਵਿੱਚ ਜਾ ਕੇ ਬਾਦਸ਼ਾਹ ਨੂੰ ਦੱਸ, ਅਸੀਂ ਬੁਲਾਉਂਦੇ ਰਹੇ ਹਾਂ, ਨਾਲ ਹੀ ਨਹੀਂ ਆਏ ਹਨ।
ਬਹੁਰ ਸ਼ਾਹ ਕਹ ਹੁਕਮ ਪਠਾਏ, ਇਹਾਂ ਆਓ ਤੂੰ ਨਿਆਉ ਕਰਾਏ।
ਤੇ ਫਿਰ ਜਾ ਕੇ ਬਾਦਸ਼ਾਹ ਨੇ ਫਿਰ ਹੁਕਮ ਦੇ ਕੇ ਭੇਜਿਆ, ਇੱਥੇ ਆ ਕੇ ਤੁਸੀਂ ਜੋ ਨਿਆਂ ਕਰਵਾਉਣਾ ਕਰੋ।
ਨਿਸ਼ਚੈ ਸਾਹ ਝੂਠ ਸਭ ਹੋਏ, ਬੂਝਾ ਭਲੇ ਉਗਾਹ ਜੇ ਕੋਏ।
ਕਹਿੰਦੇ ਜੋ ਸੱਚ ਝੂਠ ਹੈ ਉਸ ਦਾ ਨਿਸ਼ਚਾ ਹੋ ਜਾਵੇਗਾ। ਭਲੀ ਪ੍ਰਕਾਰ ਪੁੱਛਾਂਗੇ ਜੇ ਕੋਈ ਗਵਾਹ ਹੋਵੇਗਾ।
ਸੁਨ ਕਾ ਗਏ ਜਾਏ ਸਮਝਾਇਓ, ਹਠ ਨਾ ਕਰੋ ਤੁਝ ਨਿਕਟ ਬੁਲਾਇਓ।
ਤੇ ਇਹ ਸੁਣ ਕੇ ਬਾਦਸ਼ਾਹ ਨੇ ਕੁਝ ਦੂਤ ਗਏ, ਤੇ ਉਹਨਾਂ ਨੇ ਜਾ ਕੇ ਸਮਝਾਇਆ, ਤੁਸੀਂ ਹੁਣ ਐਵੇਂ ਹੀ ਹੱਠ ਨਾ ਕਰੋ।
ਸ਼ਾਹ ਕਹਾ ਸਭ ਨਿਰਣਾ ਕਰ ਕਾ, ਸਾਚੋ ਲੇਹ ਬਡਾਈ ਫਿਰ ਕਾ।
ਤੇ ਬਾਦਸ਼ਾਹ ਦੇ ਕਹਿਣ ਉੱਪਰ ਸਭ ਪ੍ਰਕਾਰ ਦੇ ਜੋ ਨਿਰਣੇ ਕਰਕੇ ਫਿਰ ਇੱਕ ਸੱਚੀ ਜੋ ਵਡਿਆਈ ਉਹ ਲਵੋ।
ਘਰ ਮਹਿ ਕਿਮ ਬੈਠਨ ਹੋਏ ਤੇਰੋ, ਦੁਰਗ ਪੌਰ ਪਰ ਰੌਰ ਬਡੇਰੋ।
ਤੇ ਤੁਸੀਂ ਐਵੇਂ ਹੀ ਘਰ ਦੇ ਵਿੱਚ ਲੁੱਕ ਕੇ ਬੈਠੇ ਹੋ। ਕਿਲ੍ਹੇ ਦੇ ਦਰਵਾਜ਼ੇ ਤੇ ਜੋ ਵੱਡਾ ਰੌਲਾ ਮਚਿਆ ਹੈ,
ਭਲੇ ਚਾਹਾਂ ਜੇ ਆਪਨੋ ਕਾਸੇ, ਮਾਨੁ ਕਹਿਓ ਕਹਤ ਹਮ ਜਾਸੇ।
ਜੇ ਆਪਣਾ ਕਿਸੇ ਪ੍ਰਕਾਰ ਭਲਾ ਚਾਹੁੰਦਾ ਹੈ ਤਾਂ ਸਾਡਾ ਕਿਹਾ ਮੰਨੋ ਜਿਵੇਂ ਅਸੀਂ ਕਹਿੰਦੇ ਹਾਂ,
ਨਾਹਿਨ ਸਾ ਨਾਏ ਕਰ ਗਹਾ, ਕਿਸ ਕੀ ਓਟ ਲੇਹ ਥਿਰ ਰਹਾ।
ਨਹੀਂ ਤਾਂ ਸੈਨਾ ਆ ਕੇ ਫੜ ਕੇ ਲੈ ਜਾਵੇਗੀ, ਕਿਸੇ ਦਾ ਆਸਰਾ ਲੈ ਕੇ ਫਿਰ ਬੈਠਾ ਰਹੇਗਾ।
ਸੁਣ ਅਜੀਤ ਸਿੰਘ ਨਾਹਨ ਮਾਨਾ, ਗਮਨਿ ਨਹੀਂ ਜਵਾਬ ਖਾਨਾ।
ਇਹ ਸੁਣ ਕੇ ਅਜੀਤ ਸਿੰਘ ਨਾ ਮੰਨਿਆ, ਕਹਿੰਦਾ ਮੈਂ ਨਹੀਂ ਜਾਵਾਂਗਾ। ਉਸਨੇ ਇਹ ਜੋ ਜਵਾਬ ਦਿੱਤਾ,
ਜਿਸੇ ਦੂਤ ਜੇ ਗਏ ਹਕਾਰਨ, ਹਟੇ ਸ਼ਾਹ ਟਿਕੀ ਨੂੰ ਉਚਾਰਨ।
ਜਿਹੜੇ ਦੂਤ ਬੁਲਾਉਣ ਗਏ ਸਨ ਉਹ ਇਹ ਸੁਣ ਕੇ ਗੁੱਸੇ ਦੇ ਵਿੱਚ ਆ ਗਏ
ਭਇਓ ਮਵਾਸੀ ਆਏ ਨ ਸੋ, ਮਿਲ ਸਮਝਾਏ ਰਹੇ ਸਭ ਕੋ।
ਤੇ ਉਹਨਾਂ ਨੇ ਆ ਕੇ ਬਾਦਸ਼ਾਹ ਨੂੰ ਕਿਹਾ, ਉਹ ਆਕੀ ਹੋ ਗਿਆ ਹੈ, ਉਹ ਹੁਣ ਨਹੀਂ ਆਵੇਗਾ। ਉਸ ਨੇ ਸਾਰੇ ਪਾਸੇ ਮਿਲ ਕੇ ਸਮਝਾਉਂਦੇ ਰਹੇ ਹਾਂ।
ਮਾਤ ਨਿਕਟ ਨਰ ਭੇਜਿਓ ਭਲਾ, ਸ੍ਰੀ ਗੁਰੂ ਤੇਗ ਬਹਾਦਰ ਬਦਲਾ।
ਤੇ ਫਿਰ ਬਾਦਸ਼ਾਹ ਨੇ ਇੱਕ ਭਲਾ ਪੁਰਸ਼ ਮਾਤਾ ਜੀ ਦੇ ਪਾਸ ਭੇਜਿਆ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੋ ਬਦਲਾ ਬਖਸ਼ੋ।
ਖੂਨ ਪੁੱਤਰ ਤੁਮਰੇ ਕਰ ਦਿਓ, ਸੋ ਬਖਸ਼ੋ ਕਹੋ ਹਮ ਲੈ ਲਿਓ।
ਕਹਿੰਦੇ ਆਖੋ ਅਸੀਂ ਲੈ ਲਿਆ ਹੈ, ਤੁਹਾਡੇ ਪੁੱਤਰ ਨੇ ਖੂਨ ਕਰ ਦਿੱਤਾ ਹੈ, ਸੋ ਬਖਸ਼ੋ, ਕਹੋ ਅਸੀਂ ਲੈ ਲਿਆ ਹੈ।
ਕਹਿਓ ਮਾਤ ਮੈਂ ਲਿਖਿਓ ਬਿਦਾਵਾ, ਪਾਰ ਕੋ ਤੋ ਤਜਿਓ ਨਹਿ ਭਾਵਾ।
ਮਾਤਾ ਜੀ ਨੇ ਕਿਹਾ, ਮੈਂ ਉਸ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਹੈ, ਮੇਰਾ ਉਹ ਪਾਲਕ ਪੁੱਤਰ ਸੀ, ਮੈਂ ਉਸ ਨੂੰ ਹੁਣ ਛੱਡ ਦਿੱਤਾ ਹੈ।
ਸੋ ਬਦਲਾ ਲਾਵੇਂਗੇ ਔਰ, ਜਹਾਂ ਹੋਏ ਲੈਬੇ ਕੀ ਠੌਰ।
ਇਸ ਕਰਕੇ ਬਦਲਾ ਹੋਰ ਲਵਾਂਗੇ, ਜਿੱਥੇ ਬਦਲਾ ਲੈਣ ਦਾ ਕੁਝ ਸਥਾਨ ਹੋਵੇਗਾ।
ਖਤਾ ਅਜੀਤ ਸਿੰਘ ਨੇ ਠਾਨੇ, ਸੋ ਤੁਮ ਜਾਨੋ ਕਾ ਉਹ ਜਾਣੇ।
ਤੇ ਗਲਤੀ ਅਜੀਤ ਸਿੰਘ ਨੇ ਕੀਤੀ ਹੈ, ਉਹ ਤੁਸੀਂ ਹੁਣ ਜਾਣਨਾ ਕਰੋ ਜਾਂ ਉਹ ਜਾਣੇ।
ਹਮਰੀ ਲਗ ਤਿਸ ਕਾਰ ਨ ਕੋਈ, ਬਾਂਚਤ ਕਰੋ ਆਪ ਅਰ ਸੋਈ।
ਤੇ ਸਾਡੇ ਤੱਕ ਉਸ ਦਾ ਕੋਈ ਕੰਮ ਨਹੀਂ ਹੈ, ਆਪ ਹੀ ਉਹ ਆਪਣੀ ਮਰਜ਼ੀ ਕਰਦਾ ਹੈ।
ਸੁਨ ਕੈ ਸ਼ਾਹ ਕੂਪ ਕਰ ਭਾਰੋ, ਸਮਹਿ ਬਿਤੀ ਹੁਕਮ ਉਚਾਰੋ।
ਤੇ ਇਹ ਸੁਣ ਕੇ ਬਾਦਸ਼ਾਹ ਨੇ ਬਹੁਤ ਹੀ ਗੁੱਸਾ ਕੀਤਾ ਤੇ ਸਾਰਿਆਂ ਦੇ ਵਿੱਚ ਜੋ ਪ੍ਰਗਟ ਰੂਪ ਉਸਨੇ ਹੁਕਮ ਸੁਣਾਇਆ।
ਦੋ ਪਲਟਨ ਪਹੁੰਚਹਿ ਇਸ ਕਾਲਾ, ਲਰਹਿ ਲਰਹੁ ਨਹਿ ਕੀਜੈ ਟਾਲਾ।
ਤੇ ਉਸੇ ਸਮੇਂ ਹੀ ਉੱਥੋਂ ਦੋ ਪਲਟਣਾ ਲੈ ਕੇ ਪਹੁੰਚੇ। ਤੇ ਜੇ ਲੜੇ ਤਾਂ ਲੜੋ, ਨਹੀਂ ਤਾਂ ਯੁੱਧ ਕਰਨਾ ਕਰੋ।
ਜਬ ਲਉ ਪਕਰਿਓ ਜਾਏ ਨਾ ਮਾਰੋ, ਭਰੇ ਆਪ ਹਥਿਆਰ ਪ੍ਰਹਾਰੋ।
ਤੇ ਕਹਿੰਦਾ ਜਦ ਤੱਕ ਫੜਿਆ ਨਹੀਂ ਜਾਂਦਾ ਤੇ ਆਪ ਭਿੜਦਾ ਹੈ ਤਾਂ ਹਥਿਆਰ ਚਲਾ ਕੇ ਵਾਰ ਕਰੋ।
ਤਤ ਛਿਨ ਸਾਨ ਚਲੀ ਤਹ ਆਈ, ਸੁਨੀ ਅਜੀਤ ਸਿੰਘ ਥਹਰਾਈ।
ਤੇ ਜੋ ਸੈਨਾ ਸੀ ਉੱਥੋਂ ਚੱਲ ਪਈ ਤੇ ਅਜੀਤ ਸਿੰਘ ਨੇ ਇਸ ਬਾਰੇ ਸੁਣ ਕੇ ਬਹੁਤ ਹੀ ਜੋ ਕੰਬ ਗਿਆ।
ਸਿੰਘ ਸਕੇਲੇ ਮਸਲਤ ਕੀਨ, ਅਬ ਤਉ ਜੰਗ ਕਰਨ ਹੀ ਚੀਨ।
ਤੇ ਫਿਰ ਸਿੰਘ ਇਕੱਠੇ ਕਰਕੇ ਉਸਨੇ ਸਲਾਹ ਕੀਤੀ, ਹੁਣ ਤਾਂ ਜੰਗ ਹੀ ਕਰਨੀ ਬਣਦੀ ਹੈ
ਲਰ ਕਰ ਮਰਹਿ ਸੋ ਧਰਮ ਹਮਾਰਾ, ਗੀਦਰ ਮੌਤ ਮਰਨ ਬੁਰਿਆਰਾ।
ਤੇ ਲੜ ਕੇ ਮਰਨਾ ਸਾਡਾ ਧਰਮ ਹੈ, ਐਵੇਂ ਗਿੱਦੜਾਂ ਦੀ ਮੌਤੇ ਅਸੀਂ ਨਹੀਂ ਮਰਨਾ ਚਾਹੁੰਦੇ।
ਇਤ ਆਦਿਕ ਕਹ ਇਤ ਆਦਿਕ ਕਹ ਹਾ ਕਰ ਗਾਡੇ, ਲਰਨ ਹੇਤ ਲਾ ਆਯੁਧ ਠਾਂਡੇ।
ਇਸ ਪ੍ਰਕਾਰ ਕਹਿ ਕੇ ਦ੍ਰਿੜ ਹੋ ਗਏ, ਯੁੱਧ ਕਰਨ ਵਾਸਤੇ ਹਥਿਆਰ ਲੈ ਕੇ ਖੜੇ ਹੋ ਗਏ।
ਜਬ ਹੀ ਫੌਜ ਜਾਨੀ ਨਿਰਾਈ, ਪੁੰਜ ਤੁਫੰਗਨ ਸਮੁਖ ਚਲਾਈ।
ਜਦ ਇਹ ਜਾਣਿਆ ਕਿ ਫੌਜ ਨੇੜੇ ਆ ਗਈ ਹੈ ਤਾਂ ਸਾਹਮਣੇ ਹੋ ਕੇ ਬੰਦੂਕਾਂ ਨੂੰ ਚਲਾਈਆਂ।
ਥਰੇ ਨਿਕੇਤ ਸੁਚੇਤ ਬਿਸਾਲੇ, ਪਰਿਓ ਜੰਗ ਉਠ ਸ਼ਬਦ ਕਰਾਲੇ।
ਤੇ ਫਿਰ ਜੋ ਘਰ ਅੰਦਰ ਦਾਖਲ ਹੋ ਕੇ ਬਹੁਤ ਸੁਚੇਤ ਹੋ ਗਏ ਤੇ ਜੰਗ ਜਿਹੜੀ ਸ਼ੁਰੂ ਹੋ ਗਈ।
ਊਚੇ ਚੜ ਓਟੇ ਕਰ ਥਿਰੇ, ਜਵਾਲਾ ਬਮਨੀ ਸ਼ੋਰਤ ਖਰੇ।
ਤੇ ਫਿਰ ਜੋ ਬੰਦੂਕਾਂ ਚੱਲਦੀਆਂ ਸਨ ਉਹਨਾਂ ਦੀ ਆਵਾਜ਼ ਜੋ ਆਉਣ ਲੱਗੀ ਤੇ ਸਿੰਘਾਂ ਵੀ ਜੋ ਹਨ ਉਹ ਆਪੋ ਆਪਣੀ ਥਾਂ ਤੇ ਚੜ੍ਹ ਕੇ ਓਟਾਂ ਲੈ ਗਏ, ਬੈਠ ਗਏ ਤੇ ਬੜੇ ਚੰਗੇ ਢੰਗ ਦੇ ਨਾਲ ਉਹ ਸਿੰਘ ਜੋ ਸਨ ਉਹ ਬੰਦੂਕਾਂ ਚਲਾਉਂਦੇ।
ਉਤ ਤੇ ਬਾਹਰ ਤੁਰਕ ਸਮੁਦਾਏ, ਰਚੇ ਮੋਰਚੇ ਤੁਪਕ ਚਲਾਏ।
ਉਧਰ ਬਾਹਰ ਜੋ ਤੁਰਕ ਇਕੱਠੇ ਹੋਏ ਸਨ ਉਹ ਵੀ ਮੋਰਚੇ ਬਣਾ ਕੇ ਬੰਦੂਕਾਂ ਚਲਾਉਣ ਲੱਗੇ
ਮਾਰ ਮਾਰ ਕਰ ਚਹੁ ਦਿਸ਼ ਘੇਰੇ, ਅਧਿਕ ਵਧੈ ਫੇਰੇ ਫਿਰ ਨੇਰੇ।
ਤੇ ਬੰਦੂਕਾਂ ਚਲਾ ਚਲਾ ਕੇ ਚਾਰੇ ਪਾਸਿਓਂ ਘੇਰ ਲਿਆ ਤੇ ਬਹੁਤ ਅੱਗੇ ਵੱਧਦੇ ਗਏ ਤੇ ਫਿਰ ਨੇੜੇ ਆ ਗਏ।
ਅੰਤਰ ਮਾਰਨ ਮਰਨ ਅਰੰਭਾ, ਪਰੇ ਜੰਗ ਨਰ ਕਰੇ ਅਚੰਭਾ।
ਤੇ ਅੰਦਰ ਮਰਨ ਮਾਰਨ ਜੋ ਆਰੰਭ ਹੋ ਗਿਆ, ਜੋ ਵੱਡਾ ਇੱਕ ਯੁੱਧ ਉਹ ਛਿੜ ਗਿਆ, ਜੋ ਮਨੁੱਖ ਅਚਰਜ ਕੌਤਕ ਕਰਨ ਲੱਗੇ।
ਗੋਰੀ ਲਗ ਫੋਰੀ ਪਟ ਦੇਹ, ਸ਼ੋਰੀ ਤੁਪਕ ਤੁਰਤ ਪਰ ਲੇਹ।
ਤੇ ਗੋਲੀਆਂ ਲੱਗਣ ਨਾਲ ਜੋ ਸੂਰਬੀਰਾਂ ਦੀਆਂ ਦੇਹਾਂ ਉਹ ਪਾੜਦੀਆਂ ਜਾਂਦੀਆਂ ਸਨ। ਗੋਲੀ ਚਲਾ ਕੇ ਫਿਰ ਦੁਬਾਰਾ ਤੁਰੰਤ ਹੋਰ ਗੋਲੀ ਭਰ ਲੈਂਦੇ ਸਨ।
ਟੁਕਹਾ ਨੀਰ ਹੀਲਾ ਜਬ ਘਾਲਹ, ਸਮੁਖ ਨਿਕਸ ਬਾਹਤ ਕਰਵਾਲਹ।
ਤੇ ਜਦ ਹਮਲਾ ਕਰਦੇ ਸਨ ਤੇ ਨੇੜੇ ਨੇੜੇ ਹੋ ਜਾਂਦੇ ਸਨ ਤੇ ਸਾਹਮਣੇ ਨਿਕਲ ਕੇ ਤਲਵਾਰਾਂ ਵੀ ਚਲਾਉਂਦੇ
ਭੁਜ ਦੰਡਨ ਅਰ ਗਰੀਵਾ ਕਾਟਾ, ਵਰਜਿਤ ਤਰਜਤ ਤਕ ਤਕ ਟਾਢ।
ਤੇ ਬਾਹਾਂ ਤੇ ਧੌਣਾਂ ਕੱਢ ਦਿੰਦੇ ਸਨ ਤਲਵਾਰਾਂ ਦੇ ਨਾਲ, ਤੇ ਵਰਜਦੇ ਸਨ, ਰੋਕਦੇ ਸਨ ਤੇ ਤੱਕ ਤੱਕ ਕੇ ਡਾਂਟਦੇ ਸਨ।
ਪ੍ਰਥਮ ਦਿਵਸ ਲਰ ਸੰਧਿਆ ਪਰੀ, ਭਏ ਤਿਮਰਸਾ ਨਾ ਤਹ ਥਿਰੀ।
ਤੇ ਪਹਿਲੇ ਦਿਨ ਯੁੱਧ ਕਰਦਿਆਂ ਜੋ ਸ਼ਾਮ ਹੋ ਗਈ, ਫਿਰ ਹਨੇਰਾ ਹੋ ਗਿਆ ਤੇ ਸੈਨਾ ਉੱਥੇ ਹੀ ਬੈਠ ਗਈ।
ਟਿਕੇ ਮੋਰਚਨ ਤੁਪਕਤ ਲਾਵਹਿ, ਅੰਤਰ ਆਵਣ ਜਾਣ ਨ ਪਾਵਹਿ।
ਤੇ ਮੋਰਚਿਆਂ ਵਿੱਚ ਟਿਕ ਕੇ ਬੰਦੂਕਾਂ ਚਲਾਉਂਦੇ ਸਨ, ਕੋਈ ਵੀ ਅੰਦਰ ਆ ਜਾ ਨਹੀਂ ਸੀ ਸਕਦਾ।
ਮਾਤ ਸੁੰਦਰੀ ਚਿੰਤਕ ਨੇਰੀ, ਕਰਿਓ ਕੁਕਰਮ ਕਪੁੱਤਰ ਕੁਫੇਰੀ।
ਤੇ ਮਾਤਾ ਸੁੰਦਰੀ ਜੀ ਨੂੰ ਬੜੀ ਚਿੰਤਾ ਹੋ ਗਈ, ਇੱਕ ਪੁੱਤਰ ਨੇ ਜੋ ਵੱਡਾ ਕੁਕਰਮ ਕੀਤਾ ਹੈ
ਕੁਛ ਬਸ ਚਲਹਿ ਨ ਆਪਣੋ ਜਾਣਾ, ਦੀਨ ਮਨਾ ਦੁਖ ਲਹਤ ਮਹਾਨਾ।
ਤੇ ਆਪਣਾ ਕੁਝ ਵੀ ਵਸ ਨਾ ਚੱਲਦਾ, ਨਾ ਜਾਣਿਆ, ਮਨ ਵਿੱਚ ਦੀਨ ਹੋ ਕੇ ਜੋ ਵੱਡਾ ਦੁੱਖ ਪਾਉਂਦੇ ਸਨ।
ਪਛਤਾਵਤ ਸਭ ਨਿਸਾ ਬਿਤਾਈ, ਸੰਗਤ ਮਿਲਾਨ ਸਮੁਦਾਈ।
ਤੇ ਪਛਤਾਉਂਦਿਆਂ ਸਾਰੀ ਰਾਤ ਜੋ ਬਤੀਤ ਕੀਤੀ, ਫਿਰ ਸੰਗਤ ਇਕੱਠੀ ਹੋ ਕੇ ਆ ਕੇ ਮਿਲੀ
ਮਸਤਕ ਟੇਕ ਮਾਸੋ ਕਹਿਓ, ਹਮਹੁ ਸ਼ਾਹ ਤੇ ਡਰ ਬਹੁ ਲਹਿਓ।
ਤੇ ਸੰਗਤ ਨੇ ਮੱਥਾ ਟੇਕ ਕੇ ਮਾਤਾ ਜੀ ਨੂੰ ਕਿਹਾ, ਅਸੀਂ ਬਾਦਸ਼ਾਹ ਪਾਸੋਂ ਬਹੁਤ ਡਰ ਮੰਨਿਆ ਹੈ
ਕਹਾਂ ਕੁਕਰਮ ਕੀਨ ਸੁਖ ਹਾਨਾ, ਤੁਮਰੋ ਸਰਾਪ ਸਾਚ ਹੋਇ ਜਾਣਾ।
ਕਿ ਜੋ ਐਸਾ ਕੁਕਰਮ ਕੀਤਾ ਹੈ, ਸੁਖ ਦੂਰ ਕੀਤਾ ਹੈ, ਤੁਹਾਡਾ ਸ਼ਰਾਪ ਜੋ ਹੈ ਸੱਚਾ ਹੋ ਜਾਵੇਗਾ।
ਪ੍ਰਥਮ ਪਿਥਕ ਬੈਠੀ ਸਥਾਨ, ਕਹਾ ਚਿੰਤ ਕਿਉ ਸੋਚਨ ਠਾਨ।
ਤੇ ਪਹਿਲਾਂ ਵੱਖ ਹੋ ਕੇ ਆਪ ਇਸ ਥਾਂ ਤੇ ਬੈਠੇ ਸੀ, ਚਿੰਤਾ ਕਿਉਂ ਕਰਦੇ ਹੋ, ਇਸ ਬਾਰੇ ਤੁਸੀਂ ਕਿਉਂ ਸੋਚਦੇ ਹੋ?
ਇਤ ਆਦਿਕ ਦੇ ਧੀਰਜ ਗਏ, ਤਉ ਮਹਾ ਦੁਖ ਚਿਤ ਉਪਜੈ।
ਇਸ ਪ੍ਰਕਾਰ ਉਹ ਧੀਰਜ ਦੇ ਕੇ ਗਏ। ਫਿਰ ਮਾਤਾ ਜੀ ਦੇ ਚਿੱਤ ਵਿੱਚ ਜੋ ਵੱਡਾ ਦੁੱਖ ਪ੍ਰਗਟ ਹੋਇਆ
ਲੜਤਾ ਅਜੀਤ ਸਿੰਘ ਵਿੱਚ ਘਰ ਕੇ, ਵਹਿਰ ਤੁਰ ਘੇਰਤ ਫਿਰ ਫਿਰ ਕੇ।
ਤੇ ਅਜੀਤ ਸਿੰਘ ਘਰ ਦੇ ਵਿੱਚ ਲੜ ਰਿਹਾ ਸੀ, ਬਾਹਰੋਂ ਤੁਰਕਾਂ ਨੇ ਫਿਰ ਜੋ ਘੇਰਾ ਪਾ ਲਿਆ
ਕਿਤਕ ਗਏ ਮਰ ਬਾਹਰ ਲੜਤੇ, ਕਿਤਕ ਸਿੰਘ ਅੰਤਰ ਲਰ ਮਰਤੇ।
ਤੇ ਬਾਹਰ ਲੜਦੇ ਕਈ ਮਰ ਗਏ, ਕਈ ਸਿੰਘ ਲੜ ਲੜ ਕੇ ਅੰਦਰ ਹੀ ਚੜ੍ਹਾਈ ਕਰ ਗਏ।
ਬਾਸੁਰ ਸਰਬ ਲਰੇ ਹਤ ਗੋਰੀ, ਟੁਕੇ ਨੇ ਦੇ ਤਨ ਕੋ ਫੋਰੀ।
ਤੇ ਸਾਰਾ ਦਿਨ ਬਹੁਤ ਹੀ ਜੋ ਗੋਲੀਆਂ ਚੱਲੀਆਂ, ਲੜਦੇ ਰਹੇ ਸਨ ਤੇ ਨੇੜੇ ਟੋਕੇ ਸਰੀਰਾਂ ਨੂੰ ਪਾੜਦੇ ਰਹੇ ਸਨ
ਖੋਦ ਮੋਰਚੇ ਓਟੇ ਕਰਕੇ, ਨਿਕਟ ਹੋਤ ਘਰ ਕੇ ਦੁਰ ਦੁਰ ਕੇ।
ਤੇ ਮੋਰਚੇ ਪੁੱਟ ਕੇ ਓਟਾਂ ਬਣਾਉਂਦੇ ਸਨ ਤੇ ਲੁਕ ਲੁਕ ਕੇ ਘਰ ਦੇ ਨੇੜੇ ਜਾਂਦੇ ਸਨ।
ਦੂਸਰ ਦਿਵਸ ਬਤੀਤਿਓ ਲਰਤੇ, ਫਿਰਤ ਘਿਰਤ ਗਨ ਮਾਰਤ ਮਰਤੇ।
ਤੇ ਇਸ ਪ੍ਰਕਾਰ ਜੰਗ ਕਰਦਿਆਂ ਜੋ ਦੂਸਰਾ ਦਿਨ ਹੈ ਉਹ ਵੀ ਬੀਤ ਗਿਆ। ਫਿਰ ਤੁਰ ਕੇ ਜੋ ਘੇਰ ਕੇ ਮਾਰਦੇ ਮਾਰਦੇ ਅੱਗੇ ਵੱਧ ਗਏ
ਸੰਧਿਆ ਭਈ ਤਿਮਰ ਗਨ ਛਾਇਓ, ਜਾਣਿਓ ਸਿੰਘਨ ਮਰਨੋ ਆਇਓ।
ਤੇ ਸ਼ਾਮ ਹੋਣ ਤੇ ਬਹੁਤ ਹੀ ਜੋ ਹਨੇਰਾ ਉਹ ਛਾ ਗਿਆ।
ਸਿੰਘਾਂ ਨੇ ਜਾਣਿਆ ਹੁਣ ਮਰਨਾ ਆ ਗਿਆ ਹੈ।
ਲਸ਼ਕਰ ਕਹਾਂ ਦੀ ਪਤਸ਼ਾਹੀ, ਕਹਾਂ ਸਿੰਘ ਹਮ ਪੁਨ ਪੁਰ ਮਾਹੀ।
ਤੇ ਬਾਦਸ਼ਾਹੀ ਬਹੁਤ ਵੱਡਾ ਲਸ਼ਕਰ ਹੈ, ਅਸੀਂ ਸਿੰਘ ਉਹਨਾਂ ਅੱਗੇ ਕੀ ਹਾਂ? ਫਿਰ ਸ਼ਹਿਰ ਵਿੱਚ ਹੋਰ ਕਿੰਨੇ ਕੁ ਸਿੰਘ ਹਨ?
ਜੇਤਕ ਹਮ ਤੇ ਜਹ ਹਮਾਰੇ, ਹਥਿਆਰਨ ਤੇ ਕਰਹਿ ਪ੍ਰਹਾਰੇ।
ਤੇ ਜਿੰਨੇ ਵੈਰੀ ਸਾਥੋਂ ਮਾਰੇ ਜਾਣਗੇ ਅਸੀਂ ਮਾਰ ਲਵਾਂਗੇ, ਹਥਿਆਰਾਂ ਦੇ ਵਾਰ ਜੋ ਕਰ ਲਵਾਂਗੇ।
ਪੁਨ ਮਰ ਰਹੇ ਨਾ ਹੋਏ ਕੁਛ ਫੇਰ, ਤੁਰਕਨ ਗਨ ਹਮ ਲੀਨੇ ਘੇਰ।
ਤੇ ਫਿਰ ਅਸੀਂ ਮਾਰੇ ਜਾਵਾਂਗੇ, ਫਿਰ ਹੋਰ ਕੁਝ ਵੀ ਨਹੀਂ ਜੋ ਹੋ ਸਕੇਗਾ। ਬਹੁਤ ਤੁਰਕਾਂ ਨੇ ਸਾਨੂੰ ਜੋ ਘੇਰ ਲਿਆ ਹੈ।
ਅਸ ਹਠ ਕਰ ਕਾ ਭਿਰੀ ਜੁਝਾਰੇ, ਪਰਹਿ ਸ਼ੇਰ ਸਮ ਸੋ ਸਮੁਖ ਪਪਕਾਰੇ।
ਇਸ ਪ੍ਰਕਾਰ ਹਠ ਕਰਕੇ ਜੋ ਭੀੜ ਜੋ ਭਿੜ ਰਹੇ ਹਾਂ, ਮੂੰਹ ਤੋਂ ਭਬਕਾਰੇ ਮਾਰ ਕੇ ਸ਼ੇਰਾਂ ਦੇ ਵਾਂਗ ਅਸੀਂ ਪੈਂਦੇ ਹਾਂ।
ਤੁਰਕ ਤੁਪਕ ਗਹ ਚਹੁੰ ਦਿਸ਼ ਢੂਕੇ, ਪਾਵਤ ਨੇਰ ਮਾਰ ਕਹ ਕੂਕੇ।
ਤੇ ਤੁਰਕ ਬੰਦੂਕਾਂ ਫੜ ਕੇ ਚਾਰੇ ਪਾਸਿਓਂ ਢੁੱਕ ਕੇ ਆਏ ਸਨ। ਜਦ ਨੇੜੇ ਹੁੰਦੇ ਸਨ ਤਾਂ ਮਾਰ ਕੇ ਕਹਿ ਕੇ ਕੂਕਦੇ ਸਨ।
ਸਿੰਘ ਨਿਕਸ ਕਾ ਖੜਗ ਪ੍ਰਹਾਰੇ, ਹੁਤੇ ਨਿਕਟ ਸੇ ਕਟ ਕਟ ਡਾਰੇ।
ਤੇ ਸਿੰਘ ਬਾਹਰ ਨਿਕਲ ਕੇ ਤਲਵਾਰਾਂ ਚਲਾਉਂਦੇ ਸਨ, ਜਿਹੜੇ ਵੀ ਨੇੜੇ ਹੁੰਦੇ ਸਨ ਉਹਨਾਂ ਨੂੰ ਕੱਟ ਕੱਟ ਕੇ ਸੁੱਟ ਦਿੰਦੇ ਸਨ।
ਪਹਿਲੀ ਰਾਤ ਮਚਿਓ ਕਮਸਾਨਾ, ਲੋਥ ਭੋਥਨ ਹਤ ਭੀ ਪ੍ਰਾਨਾ।
ਤੇ ਜੋ ਪਹਿਲੀ ਰਾਤ ਜੋ ਘਮਸਾਨ ਜੰਗ ਮਚਿਆ ਤੇ ਲੋਥਾਂ ਉੱਪਰੋਂ ਲੋਥਾਂ ਚੜ੍ਹ ਗਈਆਂ ਸਨ ਤੇ ਸਾਰੇ ਪਾਸੇ ਜੋ ਦੇਹਾਂ ਹੀ ਦੇਹਾਂ ਦਿਖ ਰਹੀਆਂ ਸਨ।
ਨਿਜ ਨਿਜ ਥਾਨ ਥਿਰੇ ਹੋਏ ਠਾਂਡੇ, ਅਯੁੱਧ ਗਹੇ ਹਤਨ ਨ੍ਰਿਪ ਗਾਡੇ।
ਤੇ ਫਿਰ ਆਪਣੇ ਆਪਣੇ ਸਥਾਨਾਂ ਤੇ ਜਾ ਕੇ ਬੈਠ ਕੇ ਆਰਾਮ ਕਰਦੇ ਸਨ ਤੇ ਵੱਡੇ ਵੈਰੀ ਨੂੰ ਮਾਰਨ ਵਾਸਤੇ ਹਥਿਆਰ ਉਹਨਾਂ ਨੇ ਫੜੇ ਸਨ।
ਤੀਨ ਪਹਿਰ ਇਮਰਾਤ ਬਿਤਾਈ, ਕਿਤ ਕਮਰੇ ਭਟ ਕਹ ਦੁਚਤਾਈ।
ਤੇ ਇਹਨਾਂ ਨੇ ਫਿਰ ਜੋ ਤਿੰਨ ਪਹਿਰ ਜੋ ਰਾਤ ਬਤੀਤ ਕੀਤੀ ਤੇ ਕਈ ਸੂਰਬੀਰ ਉੱਥੇ ਚੜ੍ਹਾਈ ਕਰ ਗਏ ਸਨ ਤੇ ਕਈ ਬਹੁਤ ਜੋ ਘਬਰਾ ਗਏ ਸਨ। ਇਸ ਪ੍ਰਕਾਰ ਜੋ ਅੱਜ ਦਾ ਪ੍ਰਸੰਗ ਹੈ ਉਹ ਇੱਥੇ ਹੀ ਸਮਾਪਤ ਹੈ। ਕਥਾ ਵਿਚਾਰਾ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਧੰਨ srigurugranthsahibji ਮਹਾਰਾਜ ਬਖਸ਼ਣ ਯੋਗ ਹੈ, ਆਪ ਸਰਬੱਤ ਸੰਗਤ ਬਖਸ਼ਣ ਯੋਗ ਹੋ, ਬਖਸ਼ ਦੇਣਾ। ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਨਿਜ ਨਿਜ ਥਾਨ ਥਿਰੇ ਹੋਏ ਠਾਡੇ, ਅਯੁੱਧ ਗਹੇ ਹਤ ਨ੍ਰਿਪ ਗਾਡੇ।
ਤੀਨ ਪਹਿਰ ਇਮਰਾਤ ਬਿਤਾਈ, ਕਿਤਕ ਮਰੇ ਪਟ ਕੇ ਦੁਚਤਾਈ।
ਪਹਰ ਇਮਰਾਤ ਬਿਤਾਈ, ਕਿਤ ਕਮਰੇ ਭਟ ਕੇ ਦੁਚਤਾਈ।
waheguru ਜੀ ਕਾ khalsa, waheguru ਜੀ।
waheguru ਜੀ ਕਾ khalsa, waheguru ਜੀ।